ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਪਾਂ ਕੱਲ੍ਹ ਜੋ ਸ਼ਬਦ ਵਿਚਾਰਿਆ ਸੀ, ਉਸ ਵਿੱਚ ਅਗਿਆਨਤਾ ਦੀ ਗੱਲ ਗੁਰੂ ਜੀ ਕਰ ਰਹੇ ਸੀ ਕਿ ਜਦੋਂ ਅਸੀਂ ਪਰਮਾਤਮਾ ਨਾਲ, ਗੁਰੂ ਨਾਲ ਜੁੜ ਜਾਂਦੇ ਹਾਂ ਤੇ ਗੁਰੂ ਦੀ ਰਾਹੀਂ ਪਰਮਾਤਮਾ ਨੂੰ ਸਮਝ ਲੈਂਦੇ ਹਾਂ, ਪਾ ਲੈਂਦੇ ਹਾਂ, ਤੇ ਸਾਡੇ ਅੰਦਰੋਂ ਫਿਰ ਇਹ ਅਗਿਆਨਤਾ ਹੈ ਜਿਹੜੀ ਖਤਮ ਹੋ ਜਾਂਦੀ ਹੈ। ਤੇ ਅਗਿਆਨਤਾ ਖਤਮ ਹੁੰਦੇ ਹੀ ਤ੍ਰਿਸ਼ਨਾ, ਆਸ਼ਾਵਾਂ, ਇਹ ਜਿਹੜੇ ਵਿਕਾਰ ਨੇ, ਇਹ ਸਾਡਾ ਖਹਿੜਾ ਛੱਡ ਜਾਂਦੇ ਹੈ। ਪਰ ਜਦੋਂ ਤੱਕ ਬੰਦਾ ਅਗਿਆਨਤਾ ਦੇ ਵਿੱਚ ਹੈ, ਉਦੋਂ ਤੱਕ ਫਿਰ ਇਹਦੇ ਉੱਤੇ ਮਾਇਆ ਦਾ ਪ੍ਰਭਾਵ ਹੈ। ਤੇ ਇਹ ਮਾਇਆ ਦਾ ਪ੍ਰਭਾਵ ਕਿਸ ਤਰ੍ਹਾਂ ਸਾਡੇ ਜੀਵਨ ਨੂੰ ਬਰਬਾਦ ਕਰ ਰਿਹਾ ਹੈ ਤੇ ਫਿਰ ਇਸ ਦਾ ਇਲਾਜ ਕੀ ਹੈ ਤੇ ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ ਹੈ, ਇਹ ਇਸ ਸ਼ਬਦ ਵਿੱਚ ਆਪਾਂ ਪੜ੍ਹਾਂਗੇ। ਅੱਜ ਦਾ ਜੋ ਵਿਚਾਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 371 ਤੋਂ ਹੈ। ਤੇ ਇਸ ਸ਼ਬਦ ਦੇ ਦੋ ਰਹਾਉ ਹਨ। ਪਹਿਲੇ ਰਹਾਉ ਵਿੱਚ ਪਰਸਨ, ਯਾਨੀ ਕਿਸ ਤਰ੍ਹਾਂ ਦੀ ਬਿਮਾਰੀ ਸਾਨੂੰ ਲੱਗੀ ਹੋਈ ਹੈ ਤੇ ਫਿਰ ਇਲਾਜ ਕੀ ਹੈ ਤੇ ਇਲਾਜ ਕਿਸ ਤਰ੍ਹਾਂ ਹੋ ਗਿਆ, ਇਹ ਵਿਚਾਰ ਇਸ ਸ਼ਬਦ ਵਿੱਚ ਚੱਲੇਗਾ। ਸੋ ਆਓ ਆਪਾਂ ਇਸ ਸ਼ਬਦ ਨਾਲ ਜੁੜਦੇ ਹਾਂ, ਸੁਰਤ ਨੂੰ ਬਾਣੀ ਨਾਲ ਜੋੜਦੇ ਹਾਂ। ਆਸਾ ਮਹਲਾ ਪੰਜਵਾਂ। ਮਤਾ ਕਰੂੰ ਸੋ ਪੱਕਣ ਨ ਦੇਈ। ਆਪਣੇ ਆਪ ਨੂੰ ਅਡੋਲ ਰੱਖਣ ਵਾਸਤੇ, ਆਤਮਿਕ ਅਡੋਲਤਾ ਪ੍ਰਾਪਤ ਕਰਨ ਵਾਸਤੇ ਮੈਂ ਜਿਹੜੀ ਵੀ ਸਲਾਹ ਕਰਦਾ, ਇਹ ਮਾਇਆ ਉਹਨੂੰ ਸਿਰੇ ਨਹੀਂ ਚੜ੍ਹਨ ਦਿੰਦੀ, ਕਿਉਂਕਿ ਮੇਰੇ ਅੰਦਰ ਮਾਇਆ ਦਾ ਪ੍ਰਭਾਵ ਹੈ। ਸੀਲ ਸੰਜਮ ਕੈ ਨਿਕਟ ਖਲੋਈ। ਜੇ ਮੈਂ ਆਪਣੇ ਸੁਭਾਅ ਨੂੰ ਬਦਲਣ ਦੀ ਕੋਸ਼ਿਸ਼ ਕਰਾਂ, ਮਿੱਠਾ ਸੁਭਾਅ ਬਣਾਵਾਂ ਜਾਂ ਆਪਣੇ ਆਪ ਨੂੰ ਵਿਕਾਰਾਂ ਵੱਲੋਂ ਕਾਬੂ ਕਰਾਂ, ਤੇ ਇਹ ਰਾਖੀ ਤੇ ਖੜ੍ਹੀ ਹੈ, ਇਹ ਪਹਿਰੇ ਤੇ ਖੜ੍ਹੀ ਹੈ, ਇਹਦਾ ਪ੍ਰਭਾਵ ਹੀ ਇੰਨਾ ਜ਼ਿਆਦਾ ਹੈ ਕਿ ਮੈਂ ਕਰ ਨਹੀਂ ਸਕਦਾ। ਦੇਖੋ ਕਿੰਨੀ ਸਮਝਦਾਰੀ ਦੀ ਗੱਲ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰੀਏ, ਆਪਣੇ ਆਪ ਨਾਲ ਜੁੜੀਏ, ਤਾਂ ਕਿ ਸਾਨੂੰ ਗੁਰਬਾਣੀ ਪੜ੍ਹਨੀ ਵੀ ਆਵੇ ਤੇ ਸਮਝਣੀ ਵੀ ਆਵੇ। ਬੇਸ ਕਰੇ ਬਹੁ ਰੂਪ ਦਿਖਾਵੈ, ਕਿਉਂਕਿ ਇਹ ਮਾਇਆ ਅਨੇਕਾਂ ਬੇਸ ਕਰਦੀ ਹੈ ਤੇ ਅਨੇਕ ਰੂਪ ਦਿਖਾਉਂਦੀ ਹੈ। ਹੁਣ ਅਸੀਂ ਜਦੋਂ ਵੀ ਮਾਇਆ ਦਾ ਵਿਚਾਰ ਆਉਂਦਾ ਹੈ, ਸਾਡਾ ਧਨ ਦੌਲਤਾਂ ਦਾ ਵਿਚਾਰ ਆ ਜਾਂਦਾ ਸਾਨੂੰ, ਪਰ ਮਾਇਆ ਹਰ ਇੱਕ ਉਹ ਵਰਤਾਰਾ ਹੈ ਜਿਹੜਾ ਸਾਨੂੰ ਮਾਲਕ ਨਾਲੋਂ ਵਿਛੋੜਦਾ। ਉਹ ਹਰ ਇੱਕ ਵਰਤਾਰਾ ਮਾਇਆ ਹੈ। ਪਤਾ ਨਹੀਂ ਕਿੰਨੇ ਰੂਪਾਂ ਵਿੱਚ ਸਾਨੂੰ ਇਹ ਪ੍ਰਭਾਵ ਕਰ ਰਹੀ ਹੈ। ਗ੍ਰਹਿ ਬਸਣ ਨ ਦੇਈ ਬਖ ਬਖ ਭਰਮਾਵੈ। ਗ੍ਰਹਿ ਬਸਣ ਨ ਦੇਈ, ਗ੍ਰਹਿ ਕਿਹੜਾ? ਹਿਰਦਾ ਰੂਪੀ ਘਰ।
ਮੈਨੂੰ ਇਹ ਆਪਣੇ ਆਪ ਹਿਰਦੇ ਘਰ ਵਿੱਚ ਨਹੀਂ ਟਿਕਣ ਦਿੰਦੀ ਤੇ ਕਈ ਤਰੀਕਿਆਂ ਨਾਲ ਭਟਕਾਉਂਦੀ ਫਿਰਦੀ ਹੈ। ਜਾਣੀ ਬੰਦਾ ਮਾਇਆ ਦੇ ਪ੍ਰਭਾਵ ਵਿੱਚ ਦੌੜਿਆ ਫਿਰਦਾ ਹੈ, ਹਰ ਪਾਸਿਓਂ ਪ੍ਰਭਾਵਿਤ ਕਰ ਰਹੀ ਹੈ। ਜੇ ਕੋਈ ਬੰਦਾ ਕਹਿੰਦਾ ਵੀ ਮੈਂ ਤਿਆਗੀ ਹੋ ਗਿਆ, ਤੇ ਸਮਝੋ ਫਿਰ ਉਹਨੂੰ ਤਿਆਗ ਦਾ ਹੰਕਾਰ ਹੋ ਗਿਆ ਵੀ ਮੈਂ ਤੇ ਤਿਆਗੀ ਹਾਂ। ਕੋਈ ਗਿਆਤਾ ਹੋ ਗਿਆ, ਬਾਣੀ ਸਮਝਣ ਲੱਗ ਗਿਆ, ਉਹ ਕਹਿੰਦਾ ਜੀ ਮੈਂ ਤਾਂ ਗਿਆਨੀ ਹੋ ਗਿਆ, ਹੁਣ ਉਹਨੂੰ ਇਹ ਹੰਕਾਰ ਹੋ ਗਿਆ। ਕੋਈ ਕਹਿੰਦਾ ਜੀ ਮੈਂ ਤੇ ਇਸ ਮਸਲੇ 'ਚ ਮਾਇਆ ਨਹੀਂ ਲੈਂਦਾ, ਪਰ ਉਹਨੂੰ ਇਹ ਪ੍ਰਭਾਵ ਹੋ ਗਿਆ ਕਿ ਮੈਂ ਤਿਆਗੀ ਹਾਂ। ਤੋ ਇਸ ਤਰ੍ਹਾਂ ਦੀਆਂ ਜਿਹੜਾ ਮਾਇਆ ਦੇ ਅਨੇਕ ਰੂਪ ਸਾਨੂੰ ਪ੍ਰਭਾਵਿਤ ਕਰ ਰਹੇ ਹੈ। ਗੁਰੂ ਜੀ ਕਹਿੰਦੇ ਗ੍ਰਹਿ ਬਸਣ ਨਾ ਦੇਈ ਵੱਖ ਵੱਖ ਭਰਮਾਵੈ। ਹੁਣ ਗੁਰੂ ਜੀ ਇਹ ਸਾਨੂੰ ਇਸ ਤਰ੍ਹਾਂ ਕਿਉਂ ਕਰ ਰਹੀ ਹੈ, ਕਿਸ ਤਰ੍ਹਾਂ ਹੈ? ਇਸ ਸ਼ਬਦ ਵਿੱਚ ਗੁਰੂ ਜੀ ਨੇ ਸਾਨੂੰ ਮੇਨ ਥੀਮ ਕੀ ਹੈ ਇਸ ਸ਼ਬਦ ਦਾ, ਉਹ ਆਪਾਂ ਪੜ੍ਹਦੇ ਹਾਂ। ਘਰ ਕੀ ਨਾਇਕ ਘਰ ਵਾਸ ਨ ਦੇਵੈ। ਇਹ ਹੁਣ ਜਿਹੜੀ ਦਾਸੀ ਮੈਨੂੰ ਮਾਲਕ ਨੇ ਮੇਰੇ ਨਾਲ ਬਣਾ ਕੇ ਭੇਜੀ ਸੀ ਨਾ, ਇਹ ਹੁਣ ਮਾਲਕ ਬਣ ਬੈਠੀ ਹੈ ਤੇ ਮੈਨੂੰ ਘਰ ਵਿੱਚ ਵਸਣ ਨਹੀਂ ਦਿੰਦੀ। ਘਰ ਕੀ ਨਾਇਕ ਘਰ ਵਾਸ ਨ ਦੇਵੈ, ਯਤਨ ਕਰੂੰ ਉਰਝਾਏ ਪਰੇਵੈ ਰਹਾਉ। ਮੈਂ ਅਨੇਕ ਯਤਨ ਕਰਦਾ ਇਸ ਤੋਂ ਖਹਿੜਾ ਛੁਡਾਉਣ ਦੇ ਤੇ ਆਪਣੇ ਮਨ ਵਿੱਚ ਟਿਕਣ ਲਈ, ਪਰ ਇਹ ਮੈਨੂੰ ਹੋਰ ਕਿਤੇ ਉਲਝਾ ਦਿੰਦੀ ਹੈ, ਨਵੀਆਂ ਨਵੀਆਂ ਉਲਝਣਾਂ ਪੈਦਾ ਕਰ ਦਿੰਦੀ ਹੈ ਮੇਰੇ ਜੀਵਨ ਵਿੱਚ। ਇੱਕ ਉਲਝਣ ਮੁੱਕਦੀ ਹੈ, ਇੱਕ ਨਵੀਂ ਆ ਜਾਂਦੀ ਹੈ। ਮੈਂ ਇਹਨਾਂ ਮਾਇਆ ਦੇ ਪ੍ਰਭਾਵ ਵਿੱਚ, ਇਹਨਾਂ ਉਲਝਣਾਂ ਵਿੱਚ ਫਸ ਕੇ ਰਹਿ ਗਿਆ ਤੇ ਮੈਂ ਯਤਨ ਕਰ ਰਿਹਾ, ਮੈਨੂੰ ਹੋਰ ਜ਼ਿਆਦਾ ਉਲਝਾ ਰਹੀ ਹੈ। ਹੁਣ ਇਹ ਸਵਾਲ ਹੈ, ਸਾਡੇ ਮਨ ਦਾ ਸਵਾਲ ਹੈ ਵੀ ਸਾਡੇ ਉੱਤੇ ਮਾਇਆ ਦਾ ਪ੍ਰਭਾਵ ਪੈ ਕਿਉਂ ਰਿਹਾ ਹੈ। ਸੋ ਇਹ ਗੱਲ ਗੁਰੂ ਜੀ ਸਾਨੂੰ ਸਮਝਾ ਰਹੇ ਹੈ। ਦੂਰ ਕਿਵੇਂ ਹੋਏਗਾ, ਆਖਰੀ ਪੰਕਤੀਆਂ ਪੜ੍ਹਾਂਗੇ ਤਾਂ ਸਮਝ ਆਊਗੀ, ਸਾਰਾ ਸ਼ਬਦ ਪੜ੍ਹਾਂਗੇ ਤੇ ਸਾਰੀ ਗੱਲ ਸਮਝ ਵਿੱਚ ਆਊਗੀ। ਇਸ ਕਰਕੇ ਬਾਣੀ ਆਪ ਪੜ੍ਹੀਏ ਤੇ ਆਪ ਸੁਣੀਏ ਤੇ ਸਮਝੀਏ। ਧੁਰ ਕੀ ਭੇਜੀ ਆਈ ਅਮਰ। ਹੁਣ ਇਹ ਮਾਇਆ ਬਣੀ ਕਿੱਥੋਂ ਆ? ਗੁਰੂ ਜੀ ਹੁਣ ਤਕਨੀਕੀ ਤੌਰ ਤੇ ਸਾਨੂੰ ਸਮਝਾਉਣਗੇ ਵੀ ਇਹ ਮਾਇਆ ਭੇਜੀ ਕਿਹਨੇ ਹੈ? ਉਸ ਮਾਲਕ ਦੀ ਹੈ ਨਾ। ਮਾਲਕ ਦੀ ਸ਼ਕਤੀ ਸਾਰੇ ਕਿਤੇ ਵਰਤ ਰਹੀ ਹੈ, ਇਸ ਮਾਇਆ ਵਿੱਚ ਵੀ ਉਹੀ ਸ਼ਕਤੀ ਵਰਤ ਰਹੀ ਹੈ। ਨੌ ਖੰਡ ਜੀਤੇ ਸਭ ਥਾਨ ਥਨੰਤਰ। ਜਿਵੇਂ ਇਹ ਆਕਾਰ ਬਣੇ ਨੇ ਨੌ ਖੰਡ, ਜਾਣੀ ਥਾਨ ਥਨੰਤਰ, ਇੱਕ ਥਾਂ ਹੋਰ ਥਾਂ, ਮੇਰੇ ਅੰਦਰ ਵੀ ਦੂਜਿਆਂ ਦੇ ਅੰਦਰ ਵੀ, ਨੌ ਖੰਡ ਸਾਰੀ ਧਰਤੀ ਇਹਨੇ ਜਿੱਤ ਲਈ ਹੈ ਤੇ ਸਾਰੇ ਥਾਂ ਜਿੱਤ ਲਏ ਨੇ, ਇੰਨਾ ਜ਼ਿਆਦਾ ਪ੍ਰਭਾਵ ਹੈ ਇਹਦਾ। ਤਟ ਤੀਰਥ ਨ ਛੋਡੈ ਜੋਗ ਸੰਨਿਆਸ। ਇਹਨੇ ਨਾ ਨਦੀਆਂ ਦੇ ਕੰਢੇ ਉੱਤੇ ਰਹਿਣ ਵਾਲੇ, ਨਾ ਤੀਰਥਾਂ ਦੇ ਉੱਤੇ ਰਹਿਣ ਵਾਲੇ ਤੇ ਨਾ ਆਪਣੇ ਆਪ ਨੂੰ ਜੋਗੀ ਕਹਾਉਣ ਵਾਲੇ, ਨਾ ਸੰਨਿਆਸੀ ਕਹਾਉਣ ਵਾਲੇ, ਕੋਈ ਵੀ ਨਹੀਂ ਛੱਡਿਆ ਮਾਇਆ ਦੇ ਪ੍ਰਭਾਵ ਨੇ। ਸਭ ਮਾਇਆ ਦੇ ਪ੍ਰਭਾਵ ਵਿੱਚ ਨੇ। ਗੁਰੂ ਜੀ ਕਹਿੰਦੇ ਮਾਇਆ ਦਾ ਅਸਰ ਸਾਰਿਆਂ ਤੇ ਪਿਆ ਹੋਇਆ ਹੈ। ਪੜ ਥਾਕੇ ਸਿਮਰਤ ਵੇਦ ਅਭਿਆਸ।
ਬਹੁਤ ਜ਼ਿਆਦਾ ਧਾਰਮਿਕ ਗਿਆਨ ਪ੍ਰਾਪਤ ਕਰਦੇ ਆ ਲੋਕੀ, ਪਾਠਾਂ ਦਾ ਅਭਿਆਸ ਕਰ ਰਹੇ ਆ, ਪੰਡਤ ਲੋਕ ਵੀ ਹਾਰ ਗਏ ਗੁਰੂ ਜੀ ਕਹਿੰਦੇ ਪੜ੍ਹ ਪੜ੍ਹ ਕੇ, ਪਰ ਮਾਇਆ ਦਾ ਪ੍ਰਭਾਵ ਨਹੀਂ ਗਿਆ। ਹੁਣ ਦੇਖੋ, ਗੁਰੂ ਜੀ ਕਿਸੇ ਧਰਮ ਦੀ ਤੋਹੀਨ ਨਹੀਂ ਕਰ ਰਹੇ, ਸਾਨੂੰ ਇਹ ਗੱਲਾਂ ਸਮਝਾ ਰਹੇ ਹੈ, ਸਾਨੂੰ ਇਹ ਦੱਸ ਰਹੇ ਹੈ ਕਿ ਇਹ ਮਹਿਜ ਮੁੱਖ ਵੇਦ ਪਾਠ, ਮੁੱਖ ਪਾਠਾ, ਮੁਖਾਗਰ ਪਾਠਾਂ ਨਾਲ ਨਹੀਂ ਇਹ ਨਹੀਂ ਖਹਿੜਾ ਛੁੱਟਦਾ, ਇਹਦਾ ਪ੍ਰਭਾਵ ਹੀ ਇੰਨਾ ਜ਼ਿਆਦਾ ਹੈ। ਤੇ ਫਿਰ ਗੁਰੂ ਜੀ ਅਸਲ ਕੀ ਕਰਨਾ ਪਏਗਾ, ਉਹ ਹੁਣ ਗੁਰੂ ਜੀ ਸਾਨੂੰ ਸਮਝਾਉਣਗੇ ਤੇ ਆਪਾਂ ਨੂੰ ਥੋੜ੍ਹਾ ਜਿਹਾ ਹਾਲੇ ਹੋਰ ਇਹਦੇ ਬਾਰੇ ਦੱਸ ਕੇ ਫੇਰ ਸਮਝਾਉਣਗੇ। ਜਹ ਬੈਸੋ ਤਹ ਨਾਲੇ ਬੈਸੇ, ਮੈਂ ਜਿੱਥੇ ਵੀ ਜਾਂਦਾ, ਜਿੱਧਰ ਵੀ ਦੇਖਦਾ, ਮਾਇਆ ਮੇਰੇ ਨਾਲ, ਮੈਂ ਜਿੱਥੇ ਵੀ ਬੈਠਦਾ ਜਾ ਕੇ ਇਹ ਮੇਰੇ ਨਾਲ ਹੀ ਬੈਠੀ ਹੈ। ਸਗਲ ਭਵਨ ਮੇ ਸਬਲ ਪਰਵੇਸੈ, ਐਸੀ ਕੋਈ ਜਗ੍ਹਾ ਨਹੀਂ ਜਿਹੜੀ ਇਹ ਤੋਂ ਖਾਲੀ ਹੋਵੇ। ਇਸ ਮਾਇਆ ਤੋਂ ਜਗ੍ਹਾ ਕੋਈ ਵੀ ਨਹੀਂ ਖਾਲੀ। ਹਰ ਇੱਕ ਟਿਕਾਣੇ ਤੇ ਇਹ ਜਾ ਕੇ ਇੰਨੀ ਤਾਕਤਵਰ ਹੈ ਕਿ ਹਰ ਇੱਕ ਟਿਕਾਣੇ ਤੇ ਜਾ ਫਸਦੀ ਹੈ, ਜਾ ਪ੍ਰਭਾਵ ਪਾਉਂਦੀ ਹੈ। ਫਿਰ ਗੁਰੂ ਜੀ ਕਹਿੰਦੇ ਹੁਣ ਜੇ ਤੂੰ ਹੋਸ਼ੀ ਸ਼ਰਨ ਲਵੇਂਗਾ ਨਾ ਇਹ ਤੋਂ, ਦੇਖੋ ਹੁਣ ਮਾਇਆ ਕਿਹਦੀ ਸ਼ਕਤੀ ਹੈ? ਮਾਲਕ ਦੀ, ਅਸੀਂ ਵੀ ਮਾਲਕ ਦੇ, ਤੇ ਫਿਰ ਅਸੀਂ ਇਹਨੂੰ ਜੇ ਬਾਹਰੀ ਸ਼ਰਨ ਲਵਾਂਗੇ ਨਾ, ਫਿਰ ਨਹੀਂ ਗੱਲ ਬਣਨੀ। ਹੋਸ਼ੀ ਸ਼ਰਨ ਪਿਆ ਰਹਿਣ ਨਾ ਪਾਈ। ਗੁਰੂ ਜੀ ਕਹਿੰਦੇ ਜੇ ਕੋਈ ਕਮਜ਼ੋਰ ਜਿਹੀ ਸ਼ਰਨ ਤੂੰ ਲੈ ਲੇਗਾ, ਮਲੇ ਕਿਸੇ ਦਾ ਕਮਜ਼ੋਰ ਜਿਹਾ ਆਸਰਾ ਤੱਕ ਲੇਗਾ, ਤੇ ਫਿਰ ਇਹ ਤੈਥੋਂ ਪਰੇ ਨਹੀਂ ਹੋਣੀ, ਕਿਉਂਕਿ ਤੇਰੇ ਵੱਸ ਦਾ ਰੋਗ ਨਹੀਂ, ਇਹ ਕਿਸੇ ਦੇ ਵੱਸ ਦਾ ਰੋਗ ਨਹੀਂ। ਗੁਰੂ ਜੀ ਕਹਿੰਦੇ ਨੇ ਜੋਗੀ, ਸੰਨਿਆਸੀ, ਵੱਡੇ ਵੱਡੇ ਧਾਰਮਿਕ ਆਗੂ ਵੀ ਇਹਨੇ ਮੋਹ ਲਏ, ਤੇ ਤੂੰ ਕਿਸ ਬਾਗ ਦੀ ਮੂਲੀ ਹੈ? ਗੁਰੂ ਜੀ ਕਹਿੰਦੇ ਇਸ ਕਰਕੇ ਇਹ ਮਾਲਕ ਦੀ ਬਣਾਈ ਹੋਈ ਤਾਕਤ ਹੈ, ਸ਼ਕਤੀ ਹੈ, ਤੇ ਹੋਸ਼ੀ ਸ਼ਰਨ ਪਿਆ ਇਹ ਲੋੜ ਨਹੀਂ ਆਉਣੀ, ਇਹਨੇ ਨਹੀਂ ਖਹਿੜਾ ਛੱਡਣਾ। ਕਹੋ ਮੀਤਾ ਹਉ ਕਹਿ ਪੈ ਜਾਈ। ਇਸ ਕਰਕੇ ਗੁਰੂ ਜੀ ਸਵਾਲ ਪੈਦਾ ਕਰ ਦਿੰਦੇ ਆ, ਸਾਡਾ ਸਵਾਲ ਹੈ, ਐ ਮੇਰੇ ਮਿੱਤਰ, ਇਹ ਮਾਇਆ ਤੋਂ ਖਹਿੜਾ ਛਡਾਉਣ ਲਈ ਫਿਰ ਮੈਂ ਜਾਵਾਂ ਕਿੱਥੇ? ਦੇਖੋ ਕਿਵੇਂ ਵਿਚਾਰ ਅੱਗੇ ਚੱਲਦਾ ਆ ਰਿਹਾ। ਅਸੀਂ ਜਦੋਂ ਬਾਣੀ ਪੜ੍ਹਾਂਗੇ ਨਾ, ਸਾਨੂੰ ਵਿਚਾਰ ਸਾਡਾ ਨਾਲ ਚੱਲਣਾ ਚਾਹੀਦਾ ਬਾਣੀ ਦੇ। ਅਸੀਂ ਬਾਬੇ ਨਾਨਕ ਦੀ ਉਂਗਲੀ ਛੱਡਣੀ ਨਹੀਂ। ਜਦੋਂ ਵੀ ਅਸੀਂ ਸ਼ਬਦ ਪੜ੍ਹਨ ਲੱਗੇ ਨਾ, ਇਹ ਮੇਲਾ ਹੈ, ਮਾਇਆ ਦਾ ਪ੍ਰਭਾਵ ਇੱਕ ਬਹੁਤ ਵੱਡਾ ਮੇਲਾ ਹੈ। ਇਸ ਮੇਲੇ ਵਿੱਚ ਉਹੀ ਬੱਚਾ ਬਚੇਗਾ ਜਿਹੜਾ ਆਪਣੀ ਮਾਂ ਪਿਓ ਦੀ ਉਂਗਲ ਨਹੀਂ ਛੱਡੇਗਾ। ਤੇ ਸਾਡੇ ਤੇ ਮਾਂ ਪਿਓ ਗੁਰੂ ਜੀ ਨੇ, ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਦੀ ਬਾਣੀ ਬਖਸ਼ਿਸ਼ ਹੈ ਸਾਡੇ ਕੋਲੇ। ਅਸੀਂ ਬਾਣੀ ਦਾ ਪੱਲਾ ਨਾ ਛੱਡੀਏ, ਬਾਣੀ ਨਾਲ ਜੁੜੇ ਚੱਲੀਏ। ਹੁਣ ਅਸੀਂ ਸ਼ਬਦ ਪੜ੍ਹਨ ਲੱਗੇ ਹਾਂ, ਇੱਕ ਵਿਚਾਰ ਹੈ ਸ਼ਬਦ ਵਿੱਚ, ਉਸ ਵਿਚਾਰ ਨਾਲ ਜੁੜੀਏ, ਉਸ ਵਿਚਾਰ ਨਾਲ ਜੁੜੀਏ। ਗੁਰੂ ਜੀ ਕਹਿੰਦੇ ਦੇਖੋ, ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠਿਆਂ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਵਿਚਾਰ ਕਰਨਾ, ਸ਼ਬਦ ਨੂੰ ਪੜ੍ਹਨਾ, ਸਮਝਣਾ ਤੇ ਫਿਰ ਉਸ ਵਿਚਾਰ ਦੇ ਨਾਲ ਆਪਣੇ ਆਪ ਨੂੰ ਤੋਰਨਾ, ਇਹ ਜ਼ਰੂਰੀ ਹੈ। ਅਸੀਂ ਵਿਚਾਰਾਂ ਵੀ ਬਹੁਤ ਕਰਨੇ ਆ, ਸਾਡੀ ਬਹਿਸ ਮੁਬਾਹਸੇ ਵੀ ਬਹੁਤ ਹੋ ਰਿਹਾ ਹੈ, ਸਾਡੀ YouTube ਦੇ ਉੱਤੇ, ਹੋਰ ਮੀਡੀਆ ਦੇ ਉੱਤੇ ਬਾਣੀ ਬਾਰੇ ਗੱਲਾਂ ਵੀ ਬਹੁਤ ਹੋ ਰਹੀਆਂ, ਪਰ ਸਾਡਾ ਆਪਣਾ ਵਿਚਾਰ ਬਾਣੀ ਨਾਲ ਜੁੜਿਆ ਕਿ ਨਹੀਂ ਜੁੜਿਆ, ਇਹ ਦੇਖਣਾ। ਨਿਜ ਭਗਤੀ ਕਰਨੀ ਹੈ, ਆਪਣੇ ਆਪ ਨੂੰ ਜੋੜਨਾ ਹੈ। ਇਹ ਗੱਲ ਤਾਂ ਹੀ ਹੋਏਗੀ ਜੇ ਬਸ ਬਾਣੀ ਨੂੰ ਅਸੀਂ ਆਪਣੇ ਵਾਸਤੇ ਪੜ੍ਹਾਂਗੇ। ਸੋ ਗੁਰੂ ਜੀ ਕਹਿੰਦੇ ਆ, ਹੁਣ ਮੇਰੇ ਮਿੱਤਰ ਦੱਸ ਫਿਰ ਇਸ ਮਾਇਆ ਤੋਂ ਫਿਰ ਖਹਿੜਾ ਛੁਡਾਉਣ ਦਾ ਕੋਈ ਤਰੀਕਾ, ਕਿੱਥੇ ਜਾਵਾਂ ਮੈਂ? ਹੁਣ ਗੁਰੂ ਜੀ ਕਹਿੰਦੇ ਫਿਰ ਉਸ ਜੀਵ ਦੇ ਦੱਸੇ ਮੁਤਾਬਕ, ਜਾਣੀ ਪ੍ਰੇਰਣਾ ਮਿਲਦੀ ਹੈ ਬੰਦੇ ਨੂੰ, ਕਿਤੋਂ ਵੀ ਪ੍ਰੇਰਣਾ ਮਿਲ ਗਈ। ਹੁਣ ਇਸ ਸਤਸੰਗੀ ਮਿੱਤਰ ਪਿੱਛੋਂ ਕਹਿੰਦੇ ਪ੍ਰੇਰਣਾ ਮਿਲ ਗਈ। ਸੁਣ ਉਪਦੇਸ਼ ਸਤਿਗੁਰ ਪਹਿ ਆਇਆ। ਮੈਂ ਉਸ ਵੀਰ ਦੀ ਗੱਲ ਸੁਣ ਕੇ, ਉਸ ਵੀਰ ਦਾ ਉਪਦੇਸ਼ ਮੰਨ ਕੇ ਪੂਰੇ ਗੁਰੂ ਦੇ ਲੜ ਲੱਗ ਗਿਆ, ਪੂਰੇ ਗੁਰੂ ਦੇ ਲੜ ਲੱਗ ਗਿਆ। ਤੇ ਪੂਰੇ ਗੁਰੂ ਜੀ ਨੇ ਮੈਨੂੰ ਇਹ ਮਾਇਆ ਦਾ, ਮੇਰਾ ਤੇ ਮਾਲਕ ਦਾ ਸੰਬੰਧ, ਇਹਦੇ ਬਾਰੇ ਜਾਣ ਪਛਾਣ ਕਰਾਤੀ। ਹੁਣ ਜਦੋਂ ਅਸੀਂ ਜਾਂਚ ਲਵਾਂਗੇ, ਸਿੱਖ ਲਵਾਂਗੇ, ਇਸ ਮਾਰਗ ਨੂੰ ਸਮਝ ਲਵਾਂਗੇ ਤੇ ਫਿਰ ਉਸ ਮਾਰਗ ਤੇ ਤੁਰਾਂਗੇ। ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਮੇਰੇ ਗੁਰੂ ਜੀ ਨੇ ਉਸ ਮਾਲਕ ਦੀ ਹੋਂਦ ਨੂੰ ਸਮਝਾ ਕੇ ਮੇਰੇ ਅੰਦਰ ਪੈਦਾ ਕਰਕੇ ਮੇਰੇ ਮਨ ਦੇ ਵਿੱਚ ਦ੍ਰਿੜ ਕਰਾਤੀ ਤੇ ਮੈਂ ਉਸ ਮਾਲਕ ਨਾਲ ਜੁੜ ਗਿਆ ਤੇ ਹੌਲੀ ਹੌਲੀ ਇਸ ਮਾਇਆ ਤੋਂ ਖਹਿੜਾ ਛੁੱਟੇਗਾ। ਫਿਰ ਹੁਣ ਗੁਰੂ ਜੀ ਅਗਲੀਆਂ ਪੰਕਤੀਆਂ ਵਿੱਚ ਇਹ ਆਪਾਂ ਨੂੰ ਦੱਸਣਗੇ। ਨਿਜ ਘਰ ਵਸਿਆ ਗੁਣ ਗਾਏ ਅਨੰਤਾ। ਇਸ ਤਰ੍ਹਾਂ ਉਸ ਮਾਲਕ ਦੇ ਗੁਣ ਗਾਉਂਦਿਆਂ ਗਾਉਂਦਿਆਂ, ਉਸ ਮਾਲਕ ਦੀ ਸਿਫਤ ਸਲਾਹ ਕਰਦਿਆਂ, ਹੁਕਮ ਰਜਾਈ ਚੱਲਦਿਆਂ, ਬਸ ਸੌਖਾ ਤਰੀਕਾ ਇਹ ਹੈ ਵੀ ਉਸ ਮਾਲਕ ਦੇ ਸਿਸਟਮ ਨੂੰ ਸਮਝ ਕੇ ਉਹਦੇ ਮੁਤਾਬਕ ਤੁਰਨਾ। ਜਦੋਂ ਅਸੀਂ ਤੁਰਨ ਲੱਗ ਜਾਵਾਂਗੇ, ਗੁਣ ਗਾਏ ਅਨੰਤਾ ਨਿਜ ਘਰ ਵਸਿਆ, ਮਨ ਟਿਕ ਜਾਏਗਾ, ਮਨ ਦੇ ਵਿੱਚੋਂ ਤ੍ਰਿਸ਼ਨਾਵਾਂ ਘਟ ਜਾਣਗੀਆਂ, ਆਸਾਵਾਂ ਘਟ ਜਾਣਗੀਆਂ, ਮਾਇਆ ਦਾ ਪ੍ਰਭਾਵ ਆਪਣੇ ਆਪ ਘਟ ਜਾਊਗਾ ਫਿਰ, ਕਿਉਂਕਿ ਮਾਲਕ ਨਾਲ ਜੁੜ ਗਏ। ਪ੍ਰਭ ਮਿਲਿਓ ਨਾਨਕ ਭਏ ਅਚਿੰਤਾ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਮੈਨੂੰ ਉਹ ਮਾਲਕ ਮਿਲ ਗਿਆ ਤੇ ਹੁਣ ਨਾਨਕ ਜੀ ਕਹਿੰਦੇ ਮੈਂ ਅਚਿੰਤਾ, ਸੋਚ ਫਿਕਰ ਮੇਰਾ ਮੁੱਕ ਗਿਆ। ਇਹ ਹੁਣ ਸੋਚ ਫਿਕਰ ਹੈ ਜਿਹੜਾ ਮੇਰਾ ਮੁੱਕ ਗਿਆ। ਕਿਉਂ? ਕਿਉਂਕਿ ਉਸ ਮਾਲਕ ਨਾਲ ਜੁੜ ਗਿਆ। ਆਓ ਹੁਣ ਆਪਾਂ ਦੂਜਾ ਰਹਾਉ ਪੜ੍ਹੀਏ ਤੇ ਉਸ ਤੋਂ ਬਾਅਦ ਇਸ ਸ਼ਬਦ ਨੂੰ ਦੁਬਾਰੇ ਪੜ੍ਹਾਂਗੇ ਤੇ ਇਸ ਦਾ ਭਾਵ ਅਰਥ ਲਵਾਂਗੇ। ਘਰ ਮੇਰਾ ਇਹ ਨਾਇਕ ਹਮਾਰੀ। ਨਾਇਕ, ਹੁਣ ਮੇਰਾ ਘਰ ਮੇਰੇ ਕਾਬੂ ਵਿੱਚ ਹੈ, ਯਾਨੀ ਮੇਰਾ ਹਿਰਦਾ ਮੇਰੇ ਕਾਬੂ ਵਿੱਚ ਹੈ ਤੇ ਇਹ ਹੁਣ ਮਾਇਆ ਫਿਰ ਦਾਸੀ ਬਣੀ ਫਿਰਦੀ ਹੈ।
ਇਹ ਮਾਇਆ ਹੁਣ ਦਾਸੀ ਬਣ ਗਈ ਹੈ। ਜਿਹੜੀ ਮਾਇਆ ਮੈਨੂੰ ਪ੍ਰਭਾਵ ਕਰ ਰਹੀ ਸੀ ਨਾ, ਮੇਰੇ ਉੱਤੇ ਹਾਵੀ ਹੋਈ ਪਈ ਸੀ, ਹੁਣ ਮੇਰਾ ਮਨ ਕਾਬੂ ਵਿੱਚ ਹੈ, ਤ੍ਰਿਸ਼ਨਾਵਾਂ ਤੇ ਆਸਾਵਾਂ ਮੁੱਕ ਗਈਆਂ। ਐਸ ਕਰਕੇ ਮੇਰਾ ਮਨ ਹੈ ਜਿਹੜਾ ਹੁਣ ਉਹ ਸਟਰੋਂਗ ਹੋ ਗਿਆ, ਤਕੜਾ ਹੋ ਗਿਆ, ਆਪਣੇ ਆਪ ਵਿੱਚ ਟਿਕ ਗਿਆ। ਤੇ ਹੁਣ ਇਹ ਜਿਹੜੀ ਮਾਇਆ ਉਹਦੀ ਸੇਵਾ ਵਿੱਚ ਲੱਗੀ ਹੋਈ ਹੈ। ਇਹ ਆਮਰ ਹਮ ਗੁਰ ਕੀਏ ਦਰਬਾਰੀ, ਰਹਾਉ ਦੂਜਾ। ਦੂਜਾ ਰਹਾਉ ਹੈ ਸ਼ਬਦ ਵਿੱਚ। ਤੇ ਗੁਰੂ ਜੀ ਕਹਿੰਦੇ ਆ ਇਹ ਆਮਰ, ਇਹ ਹੁਣ ਨੌਕਰਾਨੀ ਬਣ ਗਈ ਹੈ, ਸੇਵਾਦਾਰ ਬਣ ਗਈ ਹੈ, ਤੇ ਮੇਰੇ ਮਾਲਕ ਨੇ ਮੈਨੂੰ ਇਹਦਾ ਮਾਲਕ ਬਣਾਤਾ ਹੈ, ਦਰਬਾਰੀ ਬਣਾ ਦਿੱਤਾ ਹੈ, ਇਹਦੇ ਉੱਤੇ ਚੌਧਰ ਕਰਨ ਵਾਲਾ ਬਣਾ ਦਿੱਤਾ ਮੇਰੇ ਮਨ ਨੂੰ। ਇਹ ਮੇਰੇ ਗੁਰੂ ਨੇ ਕਿਰਪਾ ਕਰਤੀ ਹੈ, ਮੇਰੇ ਗੁਰੂ ਨੇ ਇਹ ਮੇਰੇ ਉੱਤੇ ਰਹਿਮ ਕਰ ਦਿੱਤਾ ਹੈ, ਗੁਰ ਪ੍ਰਸਾਦ ਮੇਰੇ ਤੇ ਹੋ ਗਿਆ ਹੈ, ਰਹਾਉ ਦੂਜਾ। ਹੁਣ ਦੇਖੋ ਗੁਰੂ ਜੀ ਪਹਿਲਾਂ ਇਸ ਮਾਇਆ ਬਾਰੇ ਦੱਸ ਰਹੇ ਹੈ ਕਿ ਇਹ ਮਾਇਆ ਬੜੀ ਸਬਲ ਹੈ, ਬੜੀ ਤਾਕਤਵਰ ਹੈ, ਇਹ ਸਾਨੂੰ ਨਹੀਂ, ਇਹ ਤੋਂ ਅਸੀਂ ਬਚ ਨਹੀਂ ਸਕਦੇ। ਫਿਰ ਆਪ ਹੀ ਪ੍ਰੇਰਣਾ ਕਰਦੇ ਹੈ ਕਿ ਅਸੀਂ ਸਤਸੰਗੀਆਂ ਨਾਲ ਜੁੜ ਕੇ ਗੁਰੂ ਨਾਲ ਜੁੜੀਏ ਤੇ ਗੁਰੂ ਦੀ ਬਾਣੀ ਨੂੰ ਪੜ੍ਹੀਏ ਤੇ ਗੁਰੂ ਦੀ ਬਾਣੀ ਨੂੰ ਸਮਝੀਏ। ਗੁਰੂ ਫਿਰ ਸਾਡੇ ਅੰਦਰ ਪਰਮਾਤਮਾ ਦੀ ਯਾਦ ਨੂੰ ਤਕੜਾ ਕਰ ਦਿੰਦਾ ਹੈ। ਪਰਮਾਤਮਾ ਦੀ ਯਾਦ ਤਕੜਾ ਕਰਦੇ ਹੀ ਇਹ ਮਨ ਟਿਕ ਜਾਂਦਾ ਹੈ, ਮਾਇਆ ਦੇ ਪ੍ਰਭਾਵ ਤੋਂ ਬਚਣਾ ਸ਼ੁਰੂ ਕਰ ਦਿੰਦਾ ਹੈ। ਫਿਰ ਇਹੀ ਮਾਇਆ ਜਦੋਂ ਮਨ ਟਿਕ ਜਾਂਦਾ ਹੈ ਤੇ ਫਿਰ ਇਹ ਦਾਸੀ ਬਣ ਜਾਂਦੀ ਹੈ। ਸੋ ਇਹ ਇਸ ਸਾਰੇ ਸ਼ਬਦ ਵਿੱਚ ਗੁਰੂ ਜੀ ਨੇ ਸਾਨੂੰ ਸਮਝਾਇਆ ਹੈ। ਆਓ ਆਪਾਂ ਹੁਣ ਫਿਰ ਇੱਕ ਵਾਰ ਫੇਰ ਇਸ ਸ਼ਬਦ ਦਾ ਪਾਠ ਕਰੀਏ। ਅਸੀਂ ਪਾਠ ਕਰਨ ਦੇ ਬੜੇ ਆਦੀ ਹਾਂ, ਅਸੀਂ ਪਾਠ ਬਹੁਤ ਕਰਦੇ ਹਾਂ, ਪਰ ਅਸੀਂ ਇਹ ਸਮਝੀਏ ਕਿ ਪਹਿਲਾਂ ਗੁਰਬਾਣੀ ਕੀ ਕਹਿ ਰਹੀ ਹੈ। ਹੁਣ ਦੇਖੋ, ਪਹਿਲਾਂ ਆਪਾਂ ਅੱਖਰੀ ਅਰਥ ਸਮਝ ਲਏ, ਹੁਣ ਆਪਾਂ ਪੜ੍ਹਦੇ ਹਾਂ, ਫਿਰ ਅਨੇਕਾਂ ਵਧੀਆ ਸੋਹਣੇ ਭਾਵ ਅਰਥ ਸਾਡੇ ਅੰਦਰ ਇਸ ਸ਼ਬਦ ਦੇ ਜਾਣਗੇ। ਜਿੰਨੇ ਵਾਰੀ ਪੜ੍ਹਾਂਗੇ ਓਨੇ ਵਾਰੀ ਸਾਹਿਬ ਮੇਰਾ ਨੀਤ ਨਵਾਂ, ਨਿਤ ਨਵਾਂ ਗਿਆਨ ਆਏਗਾ। ਆਓ ਆਪਾਂ ਇਸ ਸ਼ਬਦ ਨੂੰ ਪੜ੍ਹੀਏ ਤੇ ਨਾਲੋਂ ਨਾਲ ਆਪਾਂ ਆਪ ਵੀ ਪੜ੍ਹੀਏ ਤੇ ਦੂਜਿਆਂ ਨੂੰ ਵੀ ਪ੍ਰੇਰਣਾ ਦੇਈਏ, ਇਸ ਗਿਆਨ ਨੂੰ ਦੂਜਿਆਂ ਤੱਕ ਵੀ ਪਹੁੰਚਾਈਏ, ਦੂਜਿਆਂ ਨਾਲ ਵੰਡੀਏ, ਤਾਂ ਕਿ ਸਾਡਾ ਜੀਵਨ ਸਫਲਾ ਹੋ ਜਾਏ। ਇਹ ਜੋ ਮਕਸਦ ਕੀਤਾ ਜਾ ਰਿਹਾ ਹੈ, ਜੋ ਮਕਸਦ ਵਾਸਤੇ ਆਪਾਂ ਬਾਣੀ ਨੂੰ ਸਮਝਿਆ, ਇਹ ਪੜ੍ਹਿਆ, ਉਹ ਮਕਸਦ ਸਾਡਾ ਤਾਂ ਹੀ ਪੂਰਾ ਹੋਏਗਾ ਜੇ ਅਸੀਂ ਇਸ ਨੂੰ ਸਮਾਜ ਵਿੱਚ ਫੈਲਾਵਾਂਗੇ, ਅਸੀਂ ਇਸ ਨੂੰ ਸਮਾਜ ਨਾਲ ਜੋੜੀਏ, ਸਮਾਜ ਨੂੰ ਬਾਣੀ ਨਾਲ ਜੋੜੀਏ, ਤਾਂ ਕਿ ਬਾਣੀ ਦੀ ਆਦਤ ਬਣ ਜਾਏ ਸਮਾਜ ਨੂੰ। ਤੇ ਜਿਵੇਂ ਜਿਵੇਂ ਬਾਣੀ ਦੀ ਆਦਤ ਬਣੇਗੀ, ਇਹ ਸਮਾਜ ਬਦਲਦਾ ਜਾਏਗਾ। ਮੈਂ ਬਾਣੀ ਪੜ੍ਹ ਕੇ ਬਦਲ ਗਿਆ, ਇਹ ਜਿਸ ਦਿਨ ਅਸੀਂ ਸੋਚ ਲਵਾਂਗੇ ਕਿ ਮੈਨੂੰ ਬਾਣੀ ਨੇ ਮੇਰੇ ਉੱਤੇ ਅਸਰ ਪਾ ਦਿੱਤਾ ਹੈ, ਮੈਂ ਕਬੂਲ ਕਰ ਲਿਆ ਇਸ ਨੂੰ, ਉਸੇ ਦਿਨ ਫਿਰ ਇਸ ਤਰ੍ਹਾਂ ਸਾਰਿਆਂ ਦੇ ਉੱਤੇ ਹੋਏਗਾ ਤੇ ਸਾਰੇ ਇਸ ਨੂੰ ਕਬੂਲ ਕਰਾਂਗੇ, ਤਾਂ ਇਹ ਸਮਾਜ ਵੀ ਕੈਸਾ ਹੋਏਗਾ। ਐਸੇ ਸਮਾਜ ਦੀ ਸਿਰਜਣਾ ਸਾਡੇ ਬਾਬਾ ਨਾਨਕ ਜੀ ਕਰਨਾ ਚਾਹੁੰਦੇ ਸੀ ਔਰ ਕਰ ਰਹੇ ਹੈ, ਅੱਜ ਵੀ ਹੋ ਰਿਹਾ ਹੈ, ਕਿਉਂਕਿ ਬਾਬਾ ਨਾਨਕ ਜੀ ਕਿਤੇ ਗਏ ਨਹੀਂ।
ਉਹ ਹਮੇਸ਼ਾ ਸਾਡੇ ਨਾਲ ਨੇ, ਬਸ਼ਰਤੇ ਕਿ ਅਸੀਂ ਬਾਣੀ ਵਿੱਚੋਂ ਉਹਨਾਂ ਨੂੰ ਵੇਖੀਏ। ਆਓ ਆਪਾਂ ਇਸ ਸ਼ਬਦ ਦਾ ਪਾਠ ਕਰੀਏ। ਆਸਾ ਮਹੱਲਾ ਪੰਜਵਾਂ। ਮਤਾ ਕਰੂੰ ਸੋ ਪਕਣ ਨ ਦੇਈ, ਸੀਲ ਸੰਜਮ ਕੈ ਨਿਕਟ ਖਲੋਈ। ਵੇਸ ਕਰੇ ਬਹੁ ਰੂਪ ਦਿਖਾਵੈ, ਗ੍ਰਹਿ ਬਸਣ ਨ ਦੇਈ ਬਖ ਬਖ ਪਰਮਾਵੈ। ਘਰ ਕੀ ਨਾਇਕ ਘਰ ਵਾਸ ਨ ਦੇਵੈ, ਜਤਨ ਕਰੂੰ ਉਰ ਜਾਏ ਪਰੇਵੈ। ਰਹਾਉ। ਧੁਰ ਕੀ ਭੇਜੀ ਆਈ ਅਮਰ, ਨੌ ਖੰਡ ਜੀਤੇ ਥਾਨ ਸਭ ਥਾਨ ਥਨੰਤਰ। ਤਟ ਤਟ ਤੀਰਥ ਨ ਛੋਡੈ ਜੋਗ ਸੰਨਿਆਸ, ਪੜ ਥਾਕੇ ਸਿਮਰਤ ਵੇਦ ਅਭਿਆਸ। ਜੈ ਵੈਸੁ ਤੈ ਨਾਲੇ ਵੈਸੇ, ਸਗਲ ਭਵਨ ਮੇ ਸਬਲ ਪਰਵੇਸੈ। ਓਸ਼ੀ ਸ਼ਰਨ ਪਿਆ ਰਹਿਣ ਨ ਪਾਈ, ਕਹੋ ਮੀਤਾ ਹਉ ਕੈ ਪੈ ਜਾਈ। ਸੁਣ ਉਪਦੇਸ਼ ਸਤਿਗੁਰ ਪਹਿ ਆਇਆ, ਗੁਰ ਹਰ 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 ਨਾਮ ਮੋਹਿ ਮੰਤਰ ਦ੍ਰਿੜਾਇਆ। ਇਹ ਇਲਾਜ, ਇਹ ਬਿਮਾਰੀ ਦੱਸੀ ਸੀ ਨਾ ਪਹਿਲਾਂ ਗੁਰੂ ਜੀ ਨੇ, ਹੁਣ ਇਹਦਾ ਇਲਾਜ ਇਹ ਦੱਸ ਦਿੱਤਾ ਕਿ ਸੁਣ ਉਪਦੇਸ਼ ਸਤਿਗੁਰ ਪਹਿ ਆਇਆ, ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਨਿਜ ਘਰ ਵਸਿਆ ਗੁਣ ਗਾਏ ਅਨੰਤਾ। ਹੁਕਮ ਰਜਾਈ ਚੱਲ ਕੇ ਉਸ ਮਾਲਕ ਦੀ ਕਿਰਪਾ ਨਾਲ ਤੇ ਆਪਣੇ ਆਪ ਵਿੱਚ ਵਸ ਗਿਆ, ਆਪਣੇ ਮਨ ਨੂੰ ਕਾਬੂ ਕਰ ਲਿਆ। ਪ੍ਰਭ ਮਿਲਿਓ ਨਾਨਕ ਭਏ ਅਚਿੰਤਾ। ਘਰ ਮੇਰਾ ਇਹ ਨਾਇਕ ਹਮਾਰੀ। ਹੁਣ ਮਾਇਆ ਇਸ ਤਰ੍ਹਾਂ ਪ੍ਰਭਾਵ ਦੇ ਰਹੀ ਹੈ ਕਿ ਹੁਣ ਇਹ ਸੇਵਾ ਕਰ ਰਹੀ ਹੈ। ਘਰ ਮੇਰਾ ਇਹ ਨਾਇਕ ਹਮਾਰੀ, ਇਹ ਅਮਰ ਹਮ ਗੁਰ ਕੀਏ ਦਰਬਾਰੀ। ਰਹਾਉ ਦੂਜਾ। ਹੁਣ ਇਹ ਸੇਵਾ ਕਰ ਰਹੀ ਹੈ ਤੇ ਮੈਨੂੰ ਮੇਰੇ ਗੁਰੂ ਨੇ ਇਹਦਾ ਮਾਲਕ ਬਣਾ ਦਿੱਤਾ। ਇਹ ਹੈ ਗੁਰਬਾਣੀ ਦੀ ਤਾਕਤ। ਅਸੀਂ ਗੁਰਬਾਣੀ ਨਾਲੋਂ ਵਿਛੜ ਰਹੇ ਹਾਂ, ਸਾਨੂੰ ਕਿਸੇ ਖਾਸ ਤਰੀਕੇ ਨਾਲ ਬਾਣੀ ਤੋਂ ਵਿਛੋੜਿਆ ਗਿਆ ਹੈ। ਜਿਸ ਦਿਨ ਜੀ ਦੇ ਅੰਦਰ ਇਹ ਬਹਿਬਲਤਾ, ਇਹ ਵੈਰਾਗ ਪੈਦਾ ਹੋ ਜਾਏਗਾ ਕਿ ਮੈਂ ਬਾਣੀ ਨਾਲ ਜੁੜਨਾ ਦੁਬਾਰੇ, ਉਸੇ ਦਿਨ ਗੁਰੂ ਜੀ ਆਗਿਆ ਕਰ ਦੇਣਗੇ, ਗੁਰੂ ਜੀ ਉਪਦੇਸ਼ ਦੇਣਾ ਸ਼ੁਰੂ ਕਰ ਦੇਣਗੇ, ਇਹ ਮਨ ਉਪਦੇਸ਼ ਲੈਣਾ ਸ਼ੁਰੂ ਕਰ ਦੇਗਾ ਤੇ ਗੁਰ ਪ੍ਰਸਾਦ ਹੋ ਜਾਏਗਾ। ਜਿਸ ਦਿਨ ਗੁਰ ਪ੍ਰਸਾਦ ਹੋਇਆ ਤੇ ਅਕਾਲ ਪੁਰਖ ਵਾਹਿਗੁਰੂ ਇੱਕ ਓੰਕਾਰ ਨੂੰ ਜਾਣ ਲਵਾਂਗੇ। ਸੋ ਐਸੀ ਆਪਾਂ ਮਿਹਨਤ ਕਰੀਏ, ਰੋਜ਼ 15-20 ਮਿੰਟ ਲਾ ਕੇ, 24 ਘੰਟੇ ਨੇ ਸਾਡੇ ਕੋਲੇ, 8 ਘੰਟੇ ਅਸੀਂ ਸੌਣਾ ਹੈ, ਘੱਟੋ ਘੱਟ 8 ਘੰਟੇ ਸੌਂਦੇ ਹਾਂ, 16 ਬਾਕੀ ਨੇ, 8 ਘੰਟੇ 9 ਘੰਟੇ ਕੰਮ ਕਰੀਏ, ਆਪਣੀ ਕਿਰਤ ਕਰੀਏ। ਗੁਰੂ ਜੀ ਤੇ 20-25 ਮਿੰਟਾਂ ਵਾਸਤੇ ਸਾਡੇ ਨਾਲ ਜੁੜਾਂਗੇ, ਅਸੀਂ ਬਾਣੀ ਨਾਲ ਜੁੜਾਂਗੇ, ਗੁਰੂ ਜੀ ਸਾਨੂੰ ਉਪਦੇਸ਼ ਦੇ ਦੇਣਗੇ। ਉਸ ਉਪਦੇਸ਼ ਨੂੰ ਫਿਰ ਅਸੀਂ ਆਪਣੀ ਕਿਰਤ ਵਿੱਚ, ਬਿਰਤ ਵਿੱਚ, ਸਾਰਾ ਦਿਨ ਵਿਹਾਰ ਵਿੱਚ ਲਾਗੂ ਰੱਖਾਂਗੇ। ਇਹ ਜੀਵਨ ਸੁਚੱਜਾ ਸੋਹਣਾ ਬਣ ਜਾਏਗਾ। ਇਹ ਜਿਹੜੀ ਮਾਇਆ ਸਾਨੂੰ ਪ੍ਰਭਾਵ ਦੇ ਦੇ ਕੇ ਮਾੜੇ ਪਾਸੇ ਲਿਜਾ ਰਹੀ ਸੀ, ਇਹੀ ਮਾਇਆ ਫਿਰ ਸਾਨੂੰ ਸਾਡੀ ਸੇਵਾ ਵਿੱਚ ਲੱਗ ਜਾਏਗੀ। ਸੋ ਆਪਾਂ ਇਸ ਤਰ੍ਹਾਂ ਬਾਣੀ ਪੜ੍ਹੀਏ ਤੇ ਸਮਝੀਏ ਤੇ ਹੋਰਾਂ ਨੂੰ ਪੜ੍ਹਨ ਦੀ ਪ੍ਰੇਰਨਾ ਕਰੀਏ, ਅੱਗੇ ਵੰਡੀਏ ਇਸ ਚੀਜ਼ ਨੂੰ। ਵਾਰ-ਵਾਰ ਆਪਾਂ ਇਸ ਚੀਜ਼ ਨੂੰ ਅੱਗੇ ਵੰਡਦੇ ਰਹੀਏ ਤਾਂ ਕਿ ਹੋਰ ਵੀ ਇਸ ਚੀਜ਼ ਨੂੰ ਸੁਣਨ, ਸਮਝ ਆਵੇ, ਸਾਡਾ ਸਮਾਜ ਚੰਗਾ ਬਣ ਜਾਏ।